ਸਾਰਗ ਮਹੱਲਾ ਪੰਜਵਾ। ਮਾਈ ਰੀ ਮਾਤੀ ਚਰਨ ਸਮੂਹ।
ਹੇ ਮਾਈ ਸੰਤ ਜਨੋ, ਮਹਾਤਮਾ ਜਨੋ, ਮਾਤੀ ਚਰਨ ਸਮੂਹ, ਜੋ ਮਹਾਰਾਜ ਸਾਹਿਬ ਦੇ ਚਰਨਾਂ 'ਚ ਮਸਤ ਹੋਈ ਹੈ, ਉਹਨੂੰ ਸਮੂਹ ਵਿੱਚ ਪਰਮੇਸ਼ਰ ਦਾ ਆਨੰਦ ਪ੍ਰਤੀਤ ਹੁੰਦਾ ਹੈ। ਸਾਰਿਆਂ 'ਚ ਪਰਮੇਸ਼ਰ ਦਾ ਆਨੰਦ ਪ੍ਰਤੀਤ ਹੁੰਦਾ ਹੈ। ਜਿਹੜਾ ਸਮੂਹ ਵਿੱਚ ਵਿਆਪਕ ਹੈ, ਸਾਰਿਆਂ 'ਚ ਪਰਮੇਸ਼ਰ, ਉਹਦੇ ਚਰਨਾਂ 'ਚ ਰੀ ਸਖੀ ਸਾਡੀ ਚਿੱਤ ਦੀ ਬਿਰਤੀ ਮਸਤ ਹੋ ਗਈ ਹੈ। ਹੁਣ ਐਸੀ ਮਸਤੀ ਹੋਈ ਹੈ, ਸਮੂਹ ਦੇ ਅੰਦਰ ਉਸੇ ਦੇ ਚਰਨ ਪਿਆਰ ਅਧਿਸ਼ਟਾਨ ਸਰੂਪ ਹੀ ਦਿਸ ਰਿਹਾ ਹੈ।
ਏਕਸ ਬਿਨ ਹਉ ਆਨ ਨਾ ਜਾਣੋ।
ਅਸੀਂ ਇੱਕ ਤੋਂ ਬਿਨਾਂ ਹੋਰ ਕਿਸੇ ਨੂੰ ਜਾਣਦੇ ਹੀ ਨਹੀਂ ਹਾਂ, ਸਿਆਣ ਗਿਆਨ ਨਹੀਂ ਕਿਸੇ ਨਾਲ।
ਦੁਤੀਆ ਭਾਉ ਸਭ ਲੂਹ।
ਇਹ ਦ્વੈਤ ਭਾਵ ਜਿਹੜਾ ਸੀ, ਇਹ ਬ੍ਰਹਮ ਅਭਿਆਸ ਰੂਪੀ ਅਗਨੀ ਦੇ ਨਾਲ ਲੂਹ ਦਿੱਤਾ ਹੈ, ਸਾੜ ਦਿੱਤਾ, ਇਸ ਨੂੰ ਮੇੜ ਦਿੱਤਾ ਹੈ। ਦ્વੈਤ ਭਾਵ ਵਾਲੇ ਸਾਰੇ ਪਾਪਾਂ ਵਿੱਚ ਹੀ ਲੂਹੀ ਦੇ ਜਾਂਦੇ ਹੈ। ਅਸੀਂ ਬ੍ਰਹਮ ਅਭਿਆਸ ਰੂਪੀ ਅਗਨੀ ਕਰਕੇ ਇਹਨੂੰ ਸਾੜ ਦਿੱਤਾ ਹੈ।
ਰਹਾਉ। ਤਿਆਗ ਗੋਪਾਲ ਅਵਰ ਜੋ ਕਰਨਾ,
ਜੋ ਪਰਮੇਸ਼ਰ ਦਾ ਭਜਨ ਛੱਡ ਕੇ ਹੋਰ ਕੋ ਕਰਤੱਵ ਕਰਨਾ ਹੈ,
ਤੇ ਵਿਖਿਆ ਕੇ ਖੂਹ।
ਉਹ ਵਿਖਿਆ ਮਾਇਆ ਦੇ ਖੂਹ 'ਚ ਹੀ ਡਿੱਗਣਾ ਹੈ। ਉਹ ਮੈਕੀ ਵਿਸ਼ਿਆਂ ਦੇ ਖਾਤਿਆਂ 'ਚ ਖੂਹਾਂ 'ਚ ਪਏ ਰਹਿੰਦੇ ਨੇ। ਉਹ ਵਿਸ਼ਿਆਂ ਵਾਲੇ ਖੂਹ ਨਰਕ ਰੂਪੀ ਖੂਹ 'ਚ ਪੈਂਦੇ ਹਨ।
ਦਰਸ ਪਿਆਸ ਮੇਰਾ ਮਨ ਮੋਹਿਓ,
ਮਹਾਰਾਜ ਦੇ ਦਰਸ਼ਨਾਂ ਦਾ ਪਿਆਸਾ ਹੋ ਕੇ ਸਾਡਾ ਮਨ ਵਾਹਿਗੁਰੂ ਜੀ ਮੋਹਿਤ ਹੋ ਗਿਆ ਹੈ।
ਕਾਢੀ ਨਰਕ
ਸੱਚੇ ਪਾਤਸ਼ਾਹ ਨੇ ਕਾਢੀ ਨਰਕ ਤੇ ਨਰਕ ਤੋਂ ਕੱਢ ਲਏ ਧੂ ਕੇ ਸੱਚੇ ਪਾਤਸ਼ਾਹ ਨੇ।
ਤੇ ਧੂਹ।
ਵੇਖੋ ਦੁਨੀਆ ਕਿਵੇਂ ਨਰਕਗਾਮੀ ਹੋ ਰਹੀ ਹੈ। ਤਮਾਕੂ ਪੀਣ ਤੋਂ ਬਿਨਾਂ ਕੋਈ ਦੇਖੀ ਦੇ ਨਹੀਂ ਲੋਕ। ਇਹ ਗੁਰੂ ਸਾਹਿਬ ਨੇ ਸਿੱਖਾਂ 'ਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ, ਇਹ ਤਮਾਕੂ ਤੋਂ ਬਚਾਇਆ ਹੈ। ਨਹੀਂ ਤਾਂ ਅੱਜ ਕੱਲ੍ਹ ਹੁਣ ਮੁੰਡੇ ਨੌਜਵਾਨ ਉਹ ਤਮਾਕੂ ਚੱਬਦੇ ਹੈ, ਉਹ ਜਰਦੇ ਖਾ ਖਾ ਕੇ ਨਰਕ 'ਚ ਪੈਂਦੇ ਹੈ। ਸੋ ਸਾਧ ਸੰਗਤ ਜੀ, ਜਿਸ ਦੀ ਬਾਬਤ ਇਸ ਤਰ੍ਹਾਂ ਲਿਖਿਆ ਭਵਿੱਖਤ ਪੁਰਾਣ 'ਚ, ਕਹਿੰਦੇ ਹਨ, ਧੂਮਰ ਪਾਨ ਰਤਨ ਵਿਪਰੰ ਦਾਨ ਦੰਤੀ ਜੇ ਨਰਾ ਦਾਤਾ ਰੋਰਵੇ ਜਾਤਿਆਂ ਬ੍ਰਾਹਮਣ ਗ੍ਰਾਮ ਸੂਕਰੈ। ਜਿਹੜਾ ਭਾਈ ਦਾਨ ਦਿੰਦਾ ਨਾ ਤਮਾਕੂ ਪੀਣ ਵਾਲੇ ਨੂੰ, ਬ੍ਰਾਹਮਣ ਨੂੰ, ਉਹ ਬ੍ਰਾਹਮਣ ਪਿੰਡ ਦਾ ਸੂਰ ਬਣ ਕੇ ਨਿਆਈਂ ਸਾਫ਼ ਕਰਦਾ ਫਿਰਦਾ ਰਹਿੰਦਾ, ਇਹ ਜੂਨ ਮਿਲਦੀ ਹੈ। ਅਤੇ ਜਿਹੜਾ ਦਾਤਾ ਹੈ ਉਹ ਰੂਰੂ ਨਾਵੇਂ ਨਰਕ ਵਿੱਚ ਜਾ ਕੇ ਪੈਂਦਾ ਹੈ। ਇਹੀ ਜਿਹੀ ਹਾਲਤ ਹੈ ਦਾਨ ਦੇਣ ਵਾਲੇ ਅਤੇ ਲੈਣ ਵਾਲੇ ਦੀ, ਤਮਾਕੂ ਪੀਣ ਵਾਲੇ ਦੇ ਨਾਲ। ਇਹਨਾਂ ਮਹਾਰਾਜ ਨੇ ਇਹ ਭਵਿੱਖ ਪੁਰਾਣ 'ਚ ਵਿਆਸ ਰਿਖੀ ਨੇ ਇਹ ਕਥਨ ਕੀਤਾ ਹੈ। ਸਕੰਦ ਪੁਰਾਣ ਦੇ ਵਿੱਚ ਸ਼ਿਵ ਜੀ ਨੇ ਆਪਣੇ ਸਕੰਦ ਨਾਮੇ ਪੁੱਤਰ ਦੇ ਤਾਈਂ, ਜੋ ਸ਼ਾਮ ਕਾਰਤਿਕ ਜੀ ਦਾ ਨਾਮ ਹੈ, ਉਹਨੂੰ ਉਪਦੇਸ਼ ਦਿੱਤਾ ਹੈ। ਇਸ ਪ੍ਰਕਾਰ ਇਹ ਸਾਧ ਸੰਗਤ ਜੀ ਜ਼ਿਕਰ ਹੋਇਆ। ਮਹਾਰਾਜ ਸਾਹਿਬ ਦਸਮ ਪਾਤਸ਼ਾਹ ਨੇ ਬਚਨ ਕੀਤੇ ਹੈ।
ਮਦਰਾ ਦੈਤਾ ਸਬਦ ਕੁਲ ਭੰਗ ਦਹੇ ਤਨ ਏਕ। ਜਿਹੜਾ ਸ਼ਰਾਬ ਪੀਂਦਾ ਹੈ ਉਹ 100 ਕੁਲ 7 ਕੁਲਾਂ ਨੂੰ ਕਲੰਕਿਤ ਕਰਦਾ ਹੈ। ਜਿਹੜਾ ਭੰਗ ਪੀਂਦਾ ਉਹ ਆਪਦੇ ਸਰੀਰ ਨੂੰ ਨਾਸ ਕਰ ਜਾਂਦਾ ਹੈ। ਅਤੇ ਜਗਤ ਝੂਠ ਸਤਕੁਲ ਦਹੇ, ਤਮਾਕੂ ਪੀਂਦਾ 100 ਕੁਲ ਨੂੰ ਕਲੰਕਿਤ ਕਰਦਾ ਹੈ। ਨਿੰਦਾ ਦਹੇ ਅਨੇਕ, ਨਿੰਦਿਆ ਕਰਨ ਵਾਲਾ ਅਨੇਕਾਂ ਕੁਲਾਂ ਨੂੰ ਗਾਲ ਜਾਂਦਾ ਹੈ। ਇਸ ਪ੍ਰਕਾਰ ਮਹਾਰਾਜ ਦਾ ਬਚਨ ਹੈ ਕਲਗੀਧਰ ਦਾ, 100 ਸਾਖੀ 'ਚ ਤੁਕਾਂ ਆਉਂਦੀਆਂ ਹਨ। ਮਰਨੀ ਮਰੇ ਤੋ ਅਤ ਭਲਾ ਜਗਤ ਝੂਠ ਨ ਸੰਗ, ਸੁਣ ਗੁਰਸਿੱਖੀ ਰਹਿ ਤੇ ਤਜੇ ਤਮਾਕੂ ਸੰਗ। ਗੁਰਸਿੱਖੀ ਦੀ ਰਹਿ ਤੇ ਤਮਾਕੂ ਦਾ ਕੁਸੰਗਤ ਛੱਡਣੀ ਚਾਹੀਦੀ ਹੈ। ਸਰੀਰ ਛੁੱਟ ਜੇ ਤਾਂ ਛੁੱਟ ਜੇ, ਤਮਾਕੂ ਨਾਲ ਅੰਗ ਨਾ ਕੋਈ ਛੋਹੇ। ਇੰਨਾ ਪਰਹੇਜ਼ ਰੱਖਣ ਬਾਬਤ ਗੁਰੂ ਸਾਹਿਬ ਨੇ ਆਗਿਆ ਦਿੱਤੀ ਹੈ। ਉਸ ਵਿੱਚ ਸਾਰੀ ਦੁਨੀਆ ਵੇਖੋ ਗਲੀ ਪਈ ਹੈ। ਜਿਸ ਪਾਸੇ ਵੇਖੋ ਸਿਗਰਟਾਂ ਪੀਂਦੇ ਹਨ, ਥਾਂ ਥਾਂ ਬਦਬੂ ਆਉਂਦੀ ਹੈ। ਇਹ ਨਰਕ 'ਚ ਪਏ ਪੰਥ ਨੂੰ ਪ੍ਰਤੱਖ ਦੇਖ ਲਓ ਧੂ ਕੇ ਕੱਢਿਆ ਹੈ। ਜਿਨ੍ਹਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਹੈ ਉਹਨੂੰ ਬੰਦ ਕੀਤਾ ਕਿ ਤਮਾਕੂ ਨਹੀਂ ਪੀਣਾ, ਸਿਗਰਟ ਪਾਨ ਬੀੜੀ ਆਦਿਕਾਂ ਤੋਂ ਸੰਕੋਚ ਰੱਖਣਾ ਹੈ। ਗੁਰੂ ਮਹਾਰਾਜ ਸਾਹਿਬ ਚੌਥੇ ਪਾਤਸ਼ਾਹ ਨੇ ਕਿਹਾ ਹੈ, ਜਿਸ ਪ੍ਰਕਾਰ ਗਰੀਬ ਨਵਾਜ ਜੀ ਨੇ ਪਾਨ ਸੁਪਾਰੀ ਖਾਤੀਆਂ ਮੁਹ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਜਿਨ੍ਹਾਂ ਮਹਾਰਾਜ ਦਾ ਭਜਨ ਨਹੀਂ ਕੀਤਾ ਜਮ ਨੇ ਪਕੜ ਕੇ ਤੋਰੀਆਂ, ਮੂੰਹ 'ਚ ਬੀੜੀਆਂ ਹੀ ਹਰ ਵਕਤ ਲਾਈ ਰੱਖਦੇ ਹੈ, ਪਾਨ ਸੁਪਾਰੀਆਂ ਖਾਣ 'ਚ ਹੀ ਲੱਗੇ ਰਹਿੰਦੇ ਹੈ। ਸੋ ਕਬੀਰ ਸਾਹਿਬ ਜੀ ਨੇ ਕਿਹਾ ਹੈ, ਉਜੜ ਪਹਿਰੇ ਕਾਪਰੇ ਪਾਨ ਸੁਪਾਰੀ ਖਾਹੇ, ਇੱਕ ਹਰ ਕੇ ਨਾਮ ਬਿਨ ਬਾਧੇ ਜਮਪੁਰ ਜਾਹੇ। ਇਹੋ ਜਿਹਾ ਦੰਡ ਮਿਲਦਾ ਹੈ। ਸੋ ਸਾਧ ਸੰਗਤ ਜੀ, ਇਹਨਾਂ ਔਗਣਾਂ ਤੋਂ ਬਚਾਉਣ ਵਾਸਤੇ ਗੁਰੂ ਸਾਹਿਬ ਨੇ ਆਪਾਂ ਨੂੰ ਸਿੱਖੀ ਬਖਸ਼ੀ ਹੈ। ਜੋ ਗੁਰਸਿੱਖ ਹੋਵੇ, ਗੁਰੂ ਸਾਹਿਬ ਦਾ ਸਿੱਖ ਹੋਣ ਵਾਲਾ ਹੈ, ਉਹ ਆਪਣੇ ਪੁੱਤਰ ਨੂੰ, ਆਪਣੇ ਪਰਿਵਾਰ ਨੂੰ ਇਸ ਤਮਾਕੂ ਤੋਂ, ਕੁਸੰਗਤ ਤੋਂ ਬਚਾ ਕੇ ਰੱਖੇ, ਆਪਣਾ ਜੀਵਨ ਉੱਚਾ। ਮਹਾਰਾਜ ਨੇ ਕਿਹਾ, ਹਿੰਦੂ ਹਲਕਾ ਮੁਕਤ ਤਜੇ ਤਮਾਕੂ ਸੰਗ। ਹਿੰਦੂ ਜਿਹੜਾ ਭਾਈ ਹਲ ਵਾਹੁਣ ਵਾਲਾ ਉਹ ਮੁਕਤ ਹੋ ਜਾਏਗਾ, ਤਮਾਕੂ ਦੀ ਸੰਗਤ ਨਾ ਕਰੇ, ਉਹਦੀ ਵੀ ਅਸੀਂ ਕਲਿਆਣ ਕਰਾਂਗੇ। ਇੱਥੋਂ ਤੱਕ ਗੁਰੂ ਮਹਾਰਾਜ ਸਾਹਿਬ ਜੀ ਨੇ ਬਚਨ ਕੀਤੇ ਆ। ਸਾਧ ਸੰਗਤ ਜੀ, ਇਹ ਔਗਣ ਜਿਹੜੇ ਨਰਕ 'ਚ ਪਏ ਹੋਏ ਸੀ ਜੀ, ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਧੂ ਕੇ ਨਰਕ 'ਚੋਂ ਕੱਢ ਲਿਆ। ਇਹ ਜਿਉਂਦਿਆਂ ਨੂੰ ਨਰਕ ਹੈ। ਵੇਖ ਲਓ, ਜਿਹੜੇ ਹਰ ਵਕਤ ਬਦਬੂ ਟੱਟੀ ਨਾਲੋਂ ਵੀ ਭੈੜੀ ਮੂੰਹਾਂ 'ਚੋਂ ਆਉਂਦੀ ਹੈ, ਇਹੋ ਜਿਹੇ ਰਾਤ ਨੇ ਪਾਪਾਂ ਵਿੱਚ ਲੱਗੇ ਰਹਿੰਦੇ ਹਨਗੇ। ਸੋ ਇਸ ਕਾਢੀ ਨਰਕ ਤੇ ਧੂ ਸੱਚੇ ਪਾਤਸ਼ਾਹ ਨੇ ਇਹ ਜਿਹੜੇ ਨਰਕ ਹਨਗੇ ਇਹਨਾਂ 'ਚੋਂ ਧੂ ਕੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਆਪਦੀ ਪਿਆਰੀ ਸਿੱਖੀ ਨੂੰ ਕੱਢ ਲਿਆ ਹੈ, ਬਖਸ਼ਿਸ਼ ਕੀਤੀ ਹੈ।
ਸੰਤ ਪ੍ਰਸਾਦ ਮਿਲਿਓ ਸੁਖ ਦਾਤਾ,
ਸੰਤਾਂ ਦੀ ਕਿਰਪਾ ਜਿਨ੍ਹਾਂ ਤੇ ਹੋਈ ਉਹਨਾਂ ਨੂੰ ਸੁਖਦਾਤਾ ਪਰਮੇਸ਼ਰ ਮਿਲਿਆ ਹੈ।
ਬਿਨਸੀ ਹਉਮੈ ਹੂਹ।
ਉਹਨਾਂ ਦੀ ਜਿਹੜੀ ਹਉਮੈ ਸੀ ਉਹ ਵੀ ਨਾਸ ਹੋ ਗਈ। ਹੂੰ ਜਿਹੜਾ ਹੰਕਾਰ ਦੇ ਬਚਨ ਕਰਨੇ ਸੀ, ਹੂੰ ਮੈਂ ਧੱਕਾ ਕਰਨਾ ਸੀ ਕਿਸੇ ਦੇ ਨਾਲ, ਇਹ ਵੀ ਨਾਸ ਹੋ ਗਿਆ। ਹੂੰ ਹੂੰ ਜਿਹੜੇ ਮਾਰਨੇ ਸੀ, ਇਸੇ ਪ੍ਰਕਾਰ ਸਾਧ ਸੰਗਤ ਜੀ ਹਉਮੈ ਦੇ ਸਹਿਤ ਹੋ ਕੇ ਹੁੰਗਾਰੇ ਮਾਰਨੇ ਸੀ ਹੰਕਾਰ ਦੇ, ਉਹ ਵੀ ਨਾਸ ਹੋ ਗਏ ਹੈ। ਹੂੜਤਾਈ ਉਹਨਾਂ ਦੀ ਮੂਰਖਤਾਈ ਵੀ ਨਾਸ ਹੋ ਗਈ ਹੈ, ਹਉਮੈ ਵੀ ਨਾਸ ਹੋ ਗਈ ਹੈ।
RAM ਰੰਗ ਰਾਤੇ ਦਾਸ ਨਾਨਕ।
ਜੋ ਗੁਰੂ ਸਾਹਿਬ ਜੀ ਕਹਿੰਦੇ ਰਾਮ ਦੇ ਰੰਗ ਪ੍ਰੇਮ 'ਚ ਰੰਗੇ ਹੋਏ ਹੈ, ਉਹ ਸੱਚੇ ਪਾਤਸ਼ਾਹ ਦੇ ਸੇਵਕ ਹਨ।
ਮੌਲਿਓ ਮਨ ਤਨ ਜੂਹ।
ਉਹਨਾਂ ਦਾ ਸਾਧ ਸੰਗਤ ਜੀ ਮਨ ਤੇ ਤਨ ਵੀ ਪ੍ਰਫੁੱਲਤ ਹੋ ਗਿਆ ਅਤੇ ਜੂਹ ਉਹਨਾਂ ਦੇ ਸੁਭ ਗੁਣਾਂ ਦੀ ਜੂਹ ਨਾ ਬਾੜੀ ਦਾ ਬਗੀਚੀ ਹੈ, ਸੋਹਣੀ ਸੁਭ ਗੁਣਾਂ ਦੀ ਭਗਤੀ ਰੂਪ ਬਗੀਚੀ ਉਹਨਾਂ ਦੇ ਲੱਗ ਗਈ ਹੈ। ਮਨ ਤਨ ਕਰਕੇ ਜੂਹ ਸਮੂਹ ਦੇ ਅੰਦਰ ਜੋ ਪਰਮੇਸ਼ਵਰ ਹੈ, ਮਨ ਤਨ ਕਰਕੇ ਉਹਦੇ 'ਚ ਕਰਕੇ ਪ੍ਰਫੁੱਲਤ ਹੋ ਗਏ ਹੈ। ਉਹਨਾਂ ਦੇ ਜੋ ਜੂਹ ਸਮੂਹ ਦੇ ਅੰਦਰ ਪਰਮੇਸ਼ਰ ਹੈ, ਉਸ ਦੇ ਮਨ ਤਨ ਦੇ ਅੰਦਰੋਂ ਪਰਮੇਸ਼ਰ ਮਿਲ ਰਿਹਾ ਹੈ। ਉਹਨਾਂ ਚਿੱਤ ਪ੍ਰਫੁੱਲਤ ਹੋ ਗਿਆ ਮਨ ਤਨ ਕਰਕੇ। ਜੂ ਸਾਧ ਸੰਗਤ ਜੀ ਹੱਦ ਦਾ ਨਾਮ ਹੈ, ਉਹਨਾਂ ਦੀ ਮਨ ਤੇ ਤਨ ਜੋ ਦੇਹ ਆਦਿਕ ਹੱਦ ਹੈ, ਇਹਨਾਂ ਕਰਕੇ ਪ੍ਰਫੁੱਲਤ ਹੋਏ ਹੈ। ਜਿਹੜਾ ਪਰਿਵਾਰ ਉਹਨਾਂ ਦੀ ਹੱਦ ਅੰਦਰ ਰਹਿਣ ਵਾਲਾ ਹੈ, ਉਹਨੂੰ ਵੀ ਭਗਤੀ ਕਰਕੇ ਪ੍ਰਫੁੱਲਤ ਕਰਤਾ ਹੈ। ਇਹ ਹੱਦ ਹੈ ਨਾ, ਜੋ ਪਿਆਰੇ ਆਖੇ ਲੱਗਣ ਵਾਲੇ ਹੈ, ਅਨਸਾਰੀ ਹੈ, ਇਹ ਜੂ ਹੱਦ ਦੀ ਨਿਆਈ ਹੈ, ਜੂ ਨਾ ਬਗੀਚੀ ਦਾ ਹੈ। ਸ਼ੁਭ ਗੁਣਾਂ ਦੀ ਬਗੀਚੀ ਉਹਨਾਂ ਦੀ ਹੋ ਗਈ ਹੈ। ਕਰੁਣਾ ਮੈਤਰੀ ਆਦਿਕ ਫੁੱਲ ਖਿੜੇ ਆਏ ਹੈ, ਪ੍ਰਫੁੱਲਤ ਹੋ ਗਿਆ ਮਨ ਤਨ ਕਰਕੇ ਉਹ।
ਸਾਰੰਗ ਮਹੱਲਾ ਪੰਜਵਾ। ਬਿਨਸੇ ਕਾਚ ਕੇ ਵਿਵਹਾਰ।
ਸਾਧ ਸੰਗਤ ਜਿਹੜੇ ਕੱਚ ਵਾਲੇ ਵਿਹਾਰ ਕਰਦਾ ਸੀ ਨਾ, ਕੱਚੇ ਵਿਸ਼ਿਆਂ ਵਾਲੇ, ਮੰਦ ਕਰਮਾਂ ਵਾਲੇ, ਇਹ ਗੁਰੂ ਸਾਹਿਬ ਦੀ ਕਿਰਪਾ ਕਰਕੇ ਨਾਸ ਹੋ ਗਏ ਜਿਨ੍ਹਾਂ ਦੇ।
ਰਾਮ ਭਜ ਮਿਲ ਸਾਧ ਸੰਗਤ,
ਰਾਮ ਪਰਮੇਸ਼ਰ ਦਾ ਭਜਨ ਕਰੋ ਗੁਰੂ ਕੀ ਸੰਗਤ ਵਿੱਚ ਮਿਲ ਕਰਕੇ।
ਇਹ ਹੈ ਜਗ ਮਹਿ ਸਾਰ।
ਇਹੋ ਹੀ ਜਗ 'ਚ ਅਸਲੀ ਸਾਰ ਵਸਤੂ ਹੈ, ਸ੍ਰੇਸ਼ਟ ਸਰੂਪ ਦੀ ਪ੍ਰਾਪਤੀ ਕਰਾਉਣ ਵਾਲੀ।
ਰਹਾਉ ਈਤ ਊਤ ਨਾ ਡੋਲ ਕਤਹੂੰ,
ਹੇ ਭਾਈ, ਇਸ ਲੋਕ ਦੇ ਪਦਾਰਥਾਂ ਨੂੰ ਵੇਖ ਕੇ ਵੀ ਨਾ ਡੋਲ, ਊਤ ਪਰਲੋਕ ਦੇ ਪਦਾਰਥਾਂ ਨੂੰ ਵੇਖ ਕੇ ਵੀ ਕਦੇ ਡੋਲਣਾ ਨਾ ਕਰ।
ਨਾਮ ਹਿਰਦੈ ਧਾਰ।
ਸਵਰਗ ਆਦਿਕਾਂ ਦੇ ਦਿਵ ਭੋਗ ਜਿਹੜੇ ਸੁਣੀਦੇ ਹਨ, ਦਰੋਗ ਪੜ੍ਹ ਪੜ੍ਹ ਖੁਸ਼ੀ ਹੋਏ ਬੇਖਬਰ ਬਾਤ ਵਕਾਹੇ। ਇਸ ਪ੍ਰਕਾਰ ਐਵੇਂ ਝੂਠੀਆਂ ਗੱਲਾਂ ਸੁਣ ਕੇ 72 72 ਹੂਰਾਂ ਮਿਲਣਗੀਆਂ, ਕਹਿੰਦੇ ਆ ਉੱਥੇ ਜਾ ਕੇ, ਤੇ ਜੇ 72 ਹੂਰੇ ਮਿਲਣ ਲੱਗੇ ਫੇਰ ਕੀ ਹਾਲ ਹੋਵੇਗਾ?
ਨਾਮ ਹਿਰਦੈ ਹਿਰਦੈ ਧਾਰ।
ਪਰਮੇਸ਼ਰ ਦੇ ਨਾਮ ਨੂੰ ਦਿਲ 'ਚ ਧਾਰਨਾ ਕਰ।
ਗੁਰ ਚਰਨ ਬੋਹਿਥ ਮਿਲਿਓ ਭਾਗੀ,
ਭਾਗਾਂ ਕਰਕੇ ਗੁਰੂ ਸਾਹਿਬ ਜੀ ਸਾਹਿਬ ਦੇ ਚਰਨਾਂ ਦਾ ਜਿਹੜਾ ਧਿਆਨ ਹੈ, ਇਹ ਜਹਾਜ਼ ਮਿਲਿਆ ਹੈ ਜਿਨ੍ਹਾਂ ਨੂੰ, ਉਹ ਸੰਸਾਰ ਤੋਂ ਪਾਰ ਉਤਰ ਗਿਆ, ਮੁਕਤ ਰੂਪੀ ਕਿਨਾਰੇ ਤੇ ਪਹੁੰਚ ਗਿਆ ਹੈ।
ਉਤਰਿਓ ਸੰਸਾਰ। ਜਲ ਥਲ ਮਹੀਅਲ ਪੂਰ ਰਹਿਓ,
ਸਾਰਿਆਂ ਥਾਵਾਂ ਜਲਾਂ 'ਚ ਵੀ, ਥਲਾਂ 'ਚ ਵੀ, ਪ੍ਰਿਥਵੀ 'ਚ ਵੀ, ਆਕਾਸ਼ 'ਚ ਵੀ ਸਾਰੇ ਪਰਮੇਸ਼ਰ ਪੂਰਨ ਹੋ ਰਿਹਾ ਹੈ।
ਸਰਬਨਾਥ ਅਪਾਰ।
ਉਹ ਸਾਰਿਆਂ ਦਾ ਸੁਆਮੀ ਹੈ ਅਤੇ ਸਾਰਿਆਂ 'ਚ ਪਾਰਾਵਾਰ ਤੋਂ ਰਹਿਤ ਹੈ।
ਹਰ ਨਾਮ ਅੰਮ੍ਰਿਤ ਪੀਓ ਨਾਨਕ,
ਦੇਖੋ ਸਾਧ ਸੰਗਤ ਜੀ, ਸਾਰੀ ਦੁਨੀਆ ਦੀ ਕੀ ਹਾਲਤ ਹੈ। ਗੁਰੂ ਸਾਹਿਬ ਕਹਿੰਦੇ ਸਾਬਤ ਸੂਰਤ ਰੱਖੋ ਤੇ ਦਸਤਾਰ ਸਿਰ ਤੇ ਰੱਖੋ। ਸਾਰੀ ਦੁਨੀਆ ਨੰਗੀ ਤੁਰੀ ਫਿਰਦੀ ਹੈ, ਆਦਮੀ ਵੀ ਮਾਈਆਂ ਵੀ, ਤੇ ਗੁਰੂ ਮਹਾਰਾਜ ਦਾ ਹੁਕਮ ਹੈ ਵੀ ਸਿਰ ਤੇ ਦਸਤਾਰ ਰੱਖਣੀ ਤੇ ਸਾਬਤ ਸੂਰਤ ਰੱਖਣੀ, ਕੇਸ ਕਿਤੋਂ ਵੀ ਕਟਾਉਣੇ ਨਹੀਂ, ਪੱਟਣੇ ਨਹੀਂ, ਘਸਾਉਣੇ ਨਹੀਂ। ਇਹ ਪਰਮੇਸ਼ਰ ਦੀ ਸ਼ਕਲ ਹੈ। ਵਾਹਿਗੁਰੂ ਨੇ ਸਾਨੂੰ ਆਪਦੀ ਸੂਰਤ ਦਿੱਤੀ ਹੈ, ਉਹ ਸੂਰਤ 'ਚ ਰਹਿਣਾ ਪਈ ਪਰਮੇਸ਼ਰ ਦੇ ਨਾਲ ਸਾਬਤੀ ਹੈ, ਉਹਦੀ ਅਮਾਨਤ ਨੂੰ ਜਿਵੇਂ ਰੱਖਣਾ ਹੈ। ਜਦੋਂ ਮਹਾਰਾਜ ਮੱਕੇ ਗਏ ਹੈ, ਉਸ ਵੇਲੇ ਗੋਸ਼ਟ ਹੋਈ ਹੈ ਕਾਜ਼ੀਆਂ ਨਾਲ, ਉੱਥੇ ਮਹਾਰਾਜ ਨੇ ਕਿਹਾ ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ, ਦਰਗੇ ਢੋਈ ਨਾ ਲਏ ਕਾਫਰ ਕੁੱਤਾ ਸ਼ੈਤਾਨ।
ਨਿਰੰਕਾਰੀ ਹੁਲਾ 'ਚ ਲਿਖਿਆ ਹੈ, ਸਾਬਤ ਸੂਰਤ ਰੱਬ ਬਣਾਈ, ਬੇਈਮਾਨ ਨੇ ਭੰਨ ਗਵਾਈ, ਦਰਗਹਿ ਢੋਈ ਨਾ ਲਹਾਨ, ਕਾਫਰ ਕੁੱਤਾ ਸੋਈ ਸ਼ੈਤਾਨ। ਇਸ ਪ੍ਰਕਾਰ ਸਾਧ ਸੰਗਤ ਜੀ, ਇਹਨਾਂ ਔਗਣਾਂ ਨੂੰ ਛੱਡ ਕੇ ਜਿਵੇਂ ਪਰਮੇਸ਼ਰ ਨੇ ਬਣਾਇਆ ਉਵੇਂ ਰਹਿਣਾ ਚਾਹੀਦਾ। ਆਪਣੀ ਮਨ ਮਤ ਦੇ ਨਾਲ ਕੈਂਚੀ ਤੇ ਉਸਰੇ ਨਾਲ ਚੰਗੇ ਨਹੀਂ ਬਣ ਸਕਾਂਗੇ, ਸਗੋਂ ਉਦੋਂ ਭੈੜੇ ਲੱਗਦੇ ਹਾਂ।
ਹਰ ਨਾਮ ਅੰਮ੍ਰਿਤ ਪੀਓ ਨਾਨਕ,
ਹਰੀ ਦਾ ਨਾਮ ਰੂਪੀ ਅੰਮ੍ਰਿਤ ਗੁਰੂ ਸਾਹਿਬ ਜੀ ਕਹਿੰਦੇ ਪੀਣਾ ਕਰੋ।
ਆਨ ਰਸ ਸਭ ਖਾਰ।
ਹੋਰ ਜਿਹੜੇ ਰਸ ਆ ਸਾਰੇ ਖਾਰ ਨਾਸ ਹੋਣ ਵਾਲੇ ਹੈ, ਕਰਨ ਵਾਲੇ ਹੈ, ਖਾਰ ਖਾਰੇ ਹੈ, ਦੁਖਦਾਇਕ ਹਨਗੇ, ਉਹਨਾਂ 'ਚ ਖਰ ਜਾਂਦਾ, ਜੀਵਨ ਨਾਸ ਹੋ ਜਾਂਦਾ ਹੈ।
ਸਾਰਗ
ਛਾਰ ਸਵਾਦ ਹੀ ਨਿਆਈ ਹਨ ਇਹ।
ਸਾਰਗ ਸਾਰਗ ਮਹੱਲਾ ਪੰਜਵਾ। ਤਾ ਤੇ ਕਰਨ ਪਲਾਹ ਕਰੇ।
ਇਸੇ ਕਰਕੇ ਭਾਈ ਕਰਨ ਕੀਰਨੇ ਪਾਉਂਦੇ ਰਹਿੰਦੇ ਨੇ ਜੀ ਉਹ, ਤਾਂ ਇਸੇ ਕਰਕੇ ਪਲਾ ਪ੍ਰਯਤਨ ਕਰਦੇ ਰਹਿੰਦੇ ਨੇ ਇੱਕ ਪ੍ਰਕਾਰ ਦੇ।
ਮਹਾ ਵਿਕਾਰ ਮੋਹ ਮਦ ਮਾਤਾ,
ਬਾਹਲੇ ਵਿਕਾਰਾਂ 'ਚ ਫਸੇ ਰਹਿੰਦੇ ਐ, ਬਾਹਲੇ ਵੱਡੇ ਮੋਹ ਵਿੱਚ ਹਰ ਵਕਤ ਮਸਤ ਹੋਏ ਰਹਿੰਦੇ ਹਨ। ਇਹ ਸ਼ਰਾਬ ਪੀ ਕੇ ਮਸਤ ਹੋਏ ਰਹਿੰਦੇ ਹਨ ਮਦ ਹੰਕਾਰ 'ਚ।
ਸਿਮਰਤ ਨਾਹਿ ਹਰੇ।
ਹਰੀ ਅਕਾਲ ਪੁਰਖ ਦਾ Simran ਨਹੀਂ ਕਰਦੇ, ਤਾਂ ਹੀ ਬਰਲਾਪ ਕਰਦੇ ਤੇ ਕੀਰਨੇ ਪਾਉਂਦੇ ਵੇਖੀਦੇ ਆ ਨਾ।
ਰਹਾਉ। ਸਾਧ ਸੰਗ ਜਪਤੇ ਨਾਰਾਇਣ,
ਜਿਹੜੇ ਸਾਧ ਸੰਗਤ 'ਚ ਮਿਲ ਕੇ ਨਾਰਾਇਣ ਪਰਮੇਸ਼ਰ ਦਾ ਜਾਪ ਕਰਦੇ ਹਨ, ਉਹਨਾਂ ਦੇ ਸਾਰੇ ਦੋਸ਼ ਸ਼ਬਦ ਸਪਰਸ਼ ਰੂਪ ਰਸ ਗੰਧ ਮਹਾਰਾਜ ਦੇ ਨਾਮ ਅਭਿਆਸ ਰੂਪੀ ਅਗਨੀ ਕਰਕੇ ਜਿਵੇਂ ਜਵਾਹਾਂ ਵਰਖਾ ਦੇ ਪੈਣ ਕਰਕੇ ਸੜ ਜਾਂਦਾ, ਐ ਉਹਨਾਂ ਦੇ ਜਲ ਗਏ।
ਤਿਨ ਕੇ ਦੋਖ ਜਰੇ। ਸਫਲ ਦੇਹ ਧਨ ਓਏ ਜਨਮੇ,
ਸਫਲ ਹੈ ਉਹਨਾਂ ਦੀ ਦੇਹ ਦੁਨੀਆ ਵਿੱਚ ਧਾਰੀ ਹੋਈ। ਉਹ ਧੰਨਤਾ ਦੇ ਯੋਗ ਜਨਮੇ, ਜਿਸ ਮਾਤਾ ਪਿਤਾ ਨੂੰ ਪੈਦਾ ਕੀਤੇ ਐ, ਤਿਨ ਧੰਨ ਜਣੀਂਦੀ ਮਾਉ ਆਏ ਸਫਲ ਸੇ।
ਪ੍ਰਭ ਕੈ ਸੰਗ ਰਲੇ।
ਜਿਹੜੇ ਭਜਨ ਕਰਕੇ ਮੁਕਤੀ ਵਾਹਿਗੁਰੂ ਦੇ ਨਾਲ ਮਿਲ ਗਏ, ਜਿਵੇਂ ਜਲ 'ਚ ਜਲ ਮਿਲ ਜਾਂਦਾ ਐ ਵਾਹਿਗੁਰੂ ਦੇ ਨਾਲ ਮਿਲ ਗਏ ਆ।
ਚਾਰ ਪਦਾਰਥ ਅਸ਼ਟ ਦਸ਼ਾ ਸਿੱਧ,
ਉਹਨਾਂ ਦੇ ਤਾਈਂ ਭਾਵੇਂ ਚਾਰ ਪਦਾਰਥ ਧਰਮ ਅਰਥ ਕਾਮ ਮੋਖ ਉਹਨਾਂ ਦੇ ਅੱਗੇ ਹੈ, ਅਤੇ ਅਸ਼ਟ 18 ਸਿੱਧੀਆਂ ਵੀ ਹਨ।
ਸਭ ਊਪਰ ਸਾਧ ਭਲੇ।
ਇਹਨਾਂ ਦੀ ਇੱਛਾ ਨਹੀਂ ਉਹ ਗੁਰਮੁਖ ਰੱਖਦੇ। ਰਿੱਧੀਆਂ ਸਿੱਧੀਆਂ ਨੂੰ ਇਉਂ ਸਮਝਦੇ ਵੀ ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੇ ਮਨ ਆਏ। ਰਿੱਧ ਸਿੱਧ ਅਵਰਾ ਸਾਧ, ਹੋਰਨਾਂ ਨੂੰ ਸਵਾਦ ਹੈ ਸਮਝਦੇ ਹੈ, ਆਪ ਨੂੰ ਕੀ ਸਵਾਦ ਆਉਣਾ ਸੀ ਰਿੱਧੀਆਂ ਸਿੱਧੀਆਂ ਦਾ। ਇਸ ਪ੍ਰਕਾਰ ਸਾਧ ਸੰਗਤ ਜੀ, ਜਿਵੇਂ ਇੱਕ ਕੋਈ ਸਾਧੂ ਬੈਠਾ ਸੀ, ਚੰਗਾ ਸਿੱਧੀ ਵਾਲਾ ਸੀ, ਉਹਦੇ ਕੋਲ ਦੀ ਸਰਦਾਰ ਲੰਘਿਆ, ਉਹਨੇ ਮੱਥਾ ਨਾ ਟੇਕਿਆ। ਮੱਥਾ ਨਾ ਟੇਕਿਆ, ਉਹ ਕਹਿੰਦਾ ਤੇਰਾ ਘੋੜੇ 'ਤੇ ਚੜ੍ਹਿਆ ਜਾਂਦਾ, ਘੋੜਾ ਮਰ ਜੇ। ਇਹ ਬਚਨ ਕਹਿਣ ਤੋਂ ਸਾਧ ਸੰਗਤ ਜੀ ਘੋੜਾ ਉਹਦਾ ਡਿੱਗ ਪਿਆ। ਉਹ ਕਹਿੰਦਾ ਗਰਮੀ ਨਹੀਂ, ਕੋਈ ਕਿਸੇ ਤੇਜ਼ੀ ਨਹੀਂ, ਮੈਂ ਹੌਲੀ ਹੌਲੀ ਚਲਾਉਂਦਾ ਸੀ, ਇਹ ਘੋੜਾ ਕਿਉਂ ਡਿੱਗ ਪਿਆ? ਜਦੋਂ ਵੇਖਿਆ 40 ਕਰਮ ਤੇ ਇੱਕ ਸਾਧ ਬੈਠਾ ਹੈ, ਉਹ ਹੱਸੀ ਜਾਂਦਾ ਹੈ। ਇਹਨੇ ਕਿਹਾ ਵੀ ਇਹ ਬਾਵੇ ਨੇ ਕੁਝ ਕੀਤਾ ਹੋਣਾ। ਉੱਧਰ ਨੂੰ ਆਇਆ, ਕਹਿੰਦੇ ਬਾਬਾ ਜੀ ਹੁਣ ਆਉਣਾ ਮੱਥਾ ਟੇਕਣ, ਉਦੋਂ ਸਾਡੇ ਕੋਲੋਂ ਐਵੇਂ ਲੰਘ ਗਏ, ਵੇਖ ਮਰ ਗਿਆ ਕਿ ਨਾ ਘੋੜਾ ਤੇਰਾ। ਕਹਿੰਦੇ ਅੱਛਾ ਮਹਾਰਾਜ, ਆਪ ਕਿਰਪਾ ਕਰਕੇ ਦੱਸੋ, ਮੈਂ ਤਾਂ ਗਰੀਬ ਆਦਮੀ ਹਾਂ, ਮੇਰਾ ਘੋੜਾ ਤੁਸੀਂ ਮਾਰਤਾ, ਜਿਉਂਦਾ ਕਰ ਦਿਓ। ਕਹਿੰਦੇ ਜਾ ਜਿਉਂਦਾ ਹੋ ਜੇ ਤੇਰਾ, ਪਰ ਇਹ ਸ਼ਕਤੀ ਤੁਹਾਡੀ ਕਿੰਨੀ ਕੁ? ਕਹਿੰਦੇ 100 ਕਰਮ ਤਾਈਂ ਮੈਂ ਮਾਰ ਸਕਦਾ, 100 ਕਰਮ ਤੱਕ ਜਿਉਂਦਾ ਕਰ ਸਕਦਾ ਅਤੇ 100 ਕਰਮ ਤੋਂ ਪਰੇ ਕੁਛ ਨਹੀਂ ਕਰ ਸਕਦਾ। ਕਹਿੰਦੇ ਜੀ ਤੁਸੀਂ ਕਮਾਈ ਕਿਹੜੀ ਕੀਤੀ ਸੀ? ਕਹਿੰਦਾ 40 ਦਿਨ ਆਪਦੀ ਮੈਲ ਆਪ ਖਾਂਦਾ ਰਿਹਾ, ਘੋਰ ਮੰਤਰ ਸਿੱਧ ਕੀਤਾ ਸੀ, ਇਸ ਕਰਕੇ ਮੇਰੇ 'ਚ ਤਾਕਤ ਆਈ ਹੈ। ਕਹਿੰਦਾ ਚੰਗਾ ਜੀ। ਉਸੇ ਵੇਲੇ ਉਹ ਚਲਿਆ ਗਿਆ ਸਰਦਾਰ। ਜਦੋਂ 100 ਕਰਮ 'ਤੇ ਚਲਿਆ ਗਿਆ, ਹਾਕ ਮਾਰ ਕੇ ਕਹਿੰਦਾ ਬਾਵਾ ਘੋੜਾ ਮੇਰਾ ਮਰ ਗਿਆ ਸੀ ਅਤੇ ਮੇਰਾ ਜਿਉਂਦਾ ਹੋ ਗਿਆ, ਤੇਰੇ ਮੂੰਹ 'ਚ ਤਾਂ ਬਿਸ਼ਟਾ ਹੀ ਰਿਹਾ ਨਾ, ਕੀ ਤੇਰੇ ਪੱਲੇ ਰਿਹਾ। ਕਿਉਂ ਰਿੱਧੀਆਂ ਸਿੱਧੀਆਂ ਦਾ ਹੋਰਨਾਂ ਨੂੰ ਸਵਾਦ ਹੈ ਨਾ, ਉਹਨਾਂ ਨੂੰ ਕੀ ਸਵਾਦ ਆ ਘੋਰ ਮੰਤਰ ਵਾਲਿਆਂ ਨੂੰ, ਕੁਛ ਸੁੱਖ ਨਹੀਂ ਹੈ।
ਚਾਰ ਪਦਾਰਥ ਅਸ਼ਟ ਦਸ਼ਾ ਸਿੱਧ,
ਇਸ ਤਰ੍ਹਾਂ ਚਾਰੇ ਪਦਾਰਥ ਧਰਮ ਅਰਥ ਕਾਮ ਮੋਖ, ਭਾਈ ਗੁਰਦਾਸ ਜੀ ਨੇ ਕਿਹਾ ਚਾਰ ਪਦਾਰਥ ਆਖੀਆਂ ਨੇ ਸਤਿਗੁਰ ਦੇ ਨਾ ਗੁਰਸਿੱਖ ਮੰਗੈ। ਸਤਿਗੁਰੂ ਜੀ ਧਰਮ ਅਰਥ ਕਾਮ ਮੋਖ ਪਦਾਰਥ ਦੇਣ ਨੂੰ ਤਿਆਰ ਹੈ, ਪਰ ਗੁਰਸਿੱਖ ਨਹੀਂ ਮੰਗਦੇ। ਉਹ ਗੁਰਸਿੱਖ ਕਹਿੰਦੇ ਕੀ ਅਸੀਂ ਇਸ ਨੂੰ ਆਪਣੀ ਢਾਕ ਦੇ ਟੰਗੀ ਫਿਰਨਾ ਪਦਾਰਥਾਂ ਨੂੰ, ਸਾਨੂੰ ਤਾਂ ਵਾਹਿਗੁਰੂ ਦੇ ਦਰਸ਼ਨਾਂ ਨਾਲ ਪਿਆਰ ਹੈ, ਸਾਨੂੰ ਪਦਾਰਥਾਂ ਦਾ ਭਾਵੇਂ ਕਾਮਨਾ ਵਾਲਿਆਂ ਨੂੰ ਲਿਖਿਆ ਹੈ ਵੀ ਚਾਰ ਪਦਾਰਥ ਜੇ ਕੋ ਮੰਗੈ ਸਾਧਨਾ ਕੀ ਸੇਵਾ ਲਾਗੈ, ਮਿਲ ਤਾਂ ਜਾਂਦੇ ਹੈ, ਪਰ ਗੁਰਸਿੱਖ ਚੌਂ ਪਦਾਰਥਾਂ ਦੀ ਇੱਛਾ ਨਹੀਂ ਰੱਖਦੇ, ਏਡੇ ਉੱਚੇ ਹਨ ਅਤੇ 18 ਸਿੱਧੀਆਂ ਨੂੰ ਵੀ ਅਵਰਾ ਸਾਧ ਹੀ ਸਮਝਦੇ ਹਨ।
ਸਭ ਉੱਪਰ ਸਾਧ ਭਲੇ।
ਉਹ ਸਾਰਿਆਂ ਤੋਂ ਉਪਰਾਮ ਰਹਿੰਦੇ ਆ, ਜਿਹੜੇ ਸਾਰਿਆਂ ਤੋਂ ਉਪਰਾਮ, ਰਿੱਧੀਆਂ ਸਿੱਧੀਆਂ ਤੋਂ ਵੀ ਉਪਰਾਮ ਰਹਿੰਦੇ ਆ, ਚਾਰ ਪਦਾਰਥਾਂ ਤੋਂ ਵੀ ਉਪਰਾਮ ਰਹਿੰਦੇ ਆ, ਉਹ ਸਾਧ ਭਲੇ ਵਾਹਿਗੁਰੂ ਦੇ ਵਿੱਚ ਮਿਲੇ ਹੋਏ ਆ। ਉਹ ਸਭ ਤੋਂ ਉੱਤਮ ਸ੍ਰੇਸ਼ਟ ਮਹਾਤਮਾ ਸਮਝੋ, ਜਿਨ੍ਹਾਂ ਰਿੱਧੀਆਂ ਸਿੱਧੀਆਂ 'ਚ ਵੀ ਨਹੀਂ ਫਸਦੇ, ਜਿਹੜੇ ਪਦਾਰਥਾਂ 'ਚ ਵੀ ਨਹੀਂ ਫਸਦੇ, ਉਹ ਸ੍ਰੇਸ਼ਟ ਉੱਤਮ ਮਹਾਤਮਾ ਹਨ। ਸਭਨਾਂ ਤੋਂ ਸਭ ਤੋਂ ਉੱਚਾ, ਸਭ ਤੋਂ ਸੁੱਚਾ, ਜਾ ਕੇ ਹਿਰਦੇ ਵਸਿਆ ਭਗਵਾਨ।
ਨਾਨਕ ਦਾਸ ਧੂਰ ਜਨ ਬਾਂਛੈ,
ਸਤਿਗੁਰੂ ਜੀ ਕਹਿੰਦੇ ਦਾਸਾ ਭਾਵ ਧਾਰ ਕੇ ਇਹੋ ਜਿਹਿਆਂ ਜਨਾਂ ਦੀ ਭਾਈ ਧੂੜ ਚਾਹੁਣਾ ਕਰੀਏ, ਉਹਨਾਂ ਦੇ ਪੱਲੇ ਸ਼ਰਨ ਲਾ ਕਰਕੇ ਉਧਰ ਜਾਈਦਾ, ਜਿਨ੍ਹਾਂ ਨੂੰ ਪ੍ਰੇਮ ਰੂਪੀ ਪੱਲਾ ਸਤਸੰਗਤ ਦੁਆਰਾ ਪ੍ਰਾਪਤ ਹੋ ਜੇ, ਉਹ ਉਧਰ ਜਾਂਦੇ ਹੈ, ਇਉਂ ਮੁਕਤ ਹੋ ਜਾਂਦੇ।
ਉਦਰਹਿ ਲਾਗ ਪੱਲੇ।
ਉਹ ਪੁਰਖ ਮਹਾਰਾਜ ਦੀ ਐਸੀ ਕਿਰਪਾ ਹੁੰਦੀ ਹੈ।
ਚਾਰ ਪਦਾਰਥ ਅਸ਼ਟ ਦਸ਼ਾ ਸਿੱਧ, ਸਭ ਉੱਪਰ ਸਾਧ ਭਲੇ। ਨਾਨਕ ਦਾਸ ਧੂਰ ਜਨ ਬਾਂਛੈ, ਉਦਰਹਿ ਲਾਗ ਪੱਲੇ।
ਲਾਗ ਪੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਸਾਰੰਗ ਮਹੱਲਾ ਪੰਜਵਾ। ਹਰ ਕੇ ਨਾਮ ਕੀ ਜਨ ਕਾਂਖੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਗਰੀਬ ਨਵਾਜ ਅੰਤਰਜਾਮੀ ਮਹਾਰਾਜ ਪਿਆਰਿਆਂ ਦੀ ਆਪਣਿਆਂ ਦੀ ਜੋ ਚਾਹਨਾ ਹੈ ਉਹ ਪ੍ਰਗਟ ਕਰਕੇ ਦੱਸਦੇ ਹਨ।
ਸਾਰਗ ਮਹੱਲਾ ਪੰਜਵਾ। ਹਰ ਕੇ ਨਾਮ ਕੇ ਜਨ ਕਾਂਖੀ,
ਜੋ ਭਾਈ ਹਰੀ ਅਕਾਲ ਪੁਰਖ ਦੇ ਨਾਮ ਦੇ ਜਨ ਭਗਤ ਹਨ, ਉਹ ਨਾਮ ਦੇ ਕਾਂਖੀ ਨਾਮ ਚਾਹਵਾਨ ਹਨ। ਬਿਨਾਂ ਮਹਾਰਾਜ ਤੋਂ ਨਾਮ ਤੋਂ ਉਹਨਾਂ ਦੇ ਅੰਦਰ ਹੋਰ ਕੋਈ ਚਾਹਨਾ ਨਹੀਂ ਹੈ।
ਮਨ ਤਨ ਬਚਨ ਇਹੀ ਸੁਖ ਚਾਹਤ।
ਉਹ ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਇਸੇ ਸੁਖ ਨੂੰ ਚਾਹੁੰਦੇ ਹਨ।
ਪ੍ਰਭ ਦਰਸ ਦੇਖਹਿ ਕਬ ਆਖੀ।
ਇਹਨਾਂ ਅੱਖਾਂ ਦੇ ਨਾਲ, ਮਨ ਬੁੱਧ ਰੂਪੀ ਨੇਤਰਾਂ ਨਾਲ, ਪਰੋਖ ਪਰੋਖ ਗਿਆਨ ਰੂਪੀ ਨੇਤਰਾਂ ਨਾਲ, ਸੁਰਤੀ ਸਿਮਰਤੀ ਰੂਪ ਨੇਤਰਾਂ ਨਾਲ ਕਦੋਂ ਮਹਾਰਾਜ ਸਾਹਿਬ ਦੇ ਦਰਸ਼ਨ ਵੇਖਣਾ ਕਰੀਏ।
ਰਹਾਉ ਤੂੰ ਬੇਅੰਤ ਪਾਰ ਬ੍ਰਹਮ ਸੁਆਮੀ,
ਹੇ ਮਹਾਰਾਜ, ਤੂੰ ਬੇਅੰਤ ਅੰਤ ਤੋਂ ਰਹਿਤ ਹੈ, ਪਾਪਾਂ ਪੁੰਨਾਂ ਤੋਂ ਪਾਰ ਹੈ ਅਤੇ ਸਰਬ ਕਾ ਮਾਲਕ ਹੈ।
ਗਤ ਤੇਰੀ ਜਾਏ ਨਾ ਲਾਖੀ।
ਆਪ ਦੀ ਮਹਾਰਾਜ ਗਤੀ ਜਿਹੜੀ ਹੈ, ਮਰਜ਼ਾਦਾ ਰੀਤੀ ਜਾਣੀ ਨਹੀਂ ਜਾਂਦੀ, ਕਿਸੇ ਪਾਸੋਂ ਲਖੀ ਨਹੀਂ ਜਾ ਸਕਦੀ।
ਚਰਨ ਕਮਲ ਪ੍ਰੀਤ ਮਨ ਬੇਦਿਆ,
ਹੇ ਮਹਾਰਾਜ, ਆਪ ਦੇ ਚਰਨਾਂ ਕਮਲਾਂ ਦੀ ਪ੍ਰੀਤੀ 'ਚ ਮਨ ਸਾਡਾ ਬਿੰਨਿਆ ਗਿਆ ਹੈ, ਮਿਲ ਰਿਹਾ ਹੈ।
ਕਰ ਸਰਵਸ ਅੰਤਰ ਰਾਖੀ।
ਹੇ ਅੰਤਰਜਾਮੀ, ਕਰ ਸਰਵਸ ਅੰਤਰ ਰਾਖੀ, ਸਰਬੰਸ ਆਪਣਾ ਕੁਰਬਾਨ ਕਰਕੇ ਆਪਦੇ ਉੱਪਰੋਂ ਅੰਦਰ ਇੱਕ ਮਹਾਰਾਜ ਆਪਦੀ ਪ੍ਰੀਤ ਹੀ ਰੱਖੀ ਹੈ ਦਿਲ 'ਚ, ਹੋਰ ਕੋਈ ਚੀਜ਼ ਨਹੀਂ। ਅਸੀਂ ਆਪਣਾ ਸਮਝਿਆ ਕਰ ਸਰਬ ਕੁਝ ਸੱਚੇ ਪਾਤਸ਼ਾਹ, ਅਸੀਂ ਅੰਤਰ ਆਪਦੀ ਪ੍ਰੀਤ ਜਿਹੜੀ ਰੱਖੀ ਹੈ, ਇਹੋ ਹੀ ਸਰਬੰਸ ਆਪਣਾ ਮੰਨਣਾ ਕੀਤਾ ਹੈ। ਅਸੀਂ ਕਰ ਸਰਬਸ ਸਾਰੇ ਸਾਧਨਾਂ ਨੂੰ ਕਰਕੇ ਵੇਖਿਆ ਹੈ, ਆਪਣਾ ਸਰਬੰਸ ਦਾਨ ਭੇਟਾ ਕਰਕੇ ਅੰਦਰ ਆਪਦੀ ਪ੍ਰੀਤ ਇੱਕ ਰੱਖੀ ਹੈ।
ਵੇਦ ਪੁਰਾਨ ਸਿਮਰਤ ਸਾਧੂ ਜਨ,
ਚਾਰੇ ਵੇਦ, 18 ਪੁਰਾਣ, 27 ਸਿਮਰਤੀਆਂ, ਜਿੰਨੇ ਮਹਾਤਮਾ ਜਨ ਹੋਏ ਹਨ ਭਗਤ ਆਦਿਕ,
ਇਹ ਬਾਣੀ ਰਸਨਾ ਭਾਖੀ।
ਸਾਰਿਆਂ ਦੀ ਇੱਕੋ ਹੀ ਰਾਏ ਹੈ, ਸਾਰੇ ਵਿਚਾਰਵਾਨਾਂ ਦਾ ਇੱਕੋ ਹੀ ਮਤਾ ਹੈ। ਇਹ ਬਾਣੀ ਰਸਨਾ ਕਰਕੇ ਸਾਰਿਆਂ ਨੂੰ ਭਾਖੀ ਉਚਾਰਨ ਕੀਤੀ ਹੈ।
ਜਪ ਰਾਮ ਨਾਮ ਨਾਨਕ ਨਿਸਤਰੀਐ,
ਸਤਿਗੁਰੂ ਮਹਾਰਾਜ ਕਹਿੰਦੇ ਰਾਮ ਦਾ ਨਾਮ ਜਪ ਕੇ ਹੀ ਤਰੀਦਾ ਹੈ।
ਹੋਰ ਦੁਤੀਆ ਬਿਰਥੀ ਸਾਖੀ।
ਹੋਰ ਜਿਹੜੀ ਕੋਈ ਸਾਖੀ ਉਗਾਹੀ ਦੇਣੀ ਹੈ, ਸਿੱਖਿਆ ਦੇਣੀ ਹੈ, ਸਭ ਦੂਸਰੀ ਵਿਅਰਥ ਹੀ ਹੈ।
ਸਾਰਗ ਮਹੱਲਾ ਪੰਜਵਾ। ਮਾਖੀ RAM ਕੀ ਤੂੰ ਮਾਖੀ,
ਇਹ ਮਾਇਆ ਨੂੰ ਮਹਾਰਾਜ ਸਾਹਿਬ ਮੱਖੀ ਕਹਿ ਰਹੇ ਹਨ। ਹੇ ਮਾਇਆ, ਤੂੰ ਮੱਖੀ ਹੈ ਰਾਮ ਪਰਮੇਸ਼ਰ ਦੀ। ਕੈਸੀ ਮੱਖੀ ਹੈ ਤੂੰ? ਚਮਲਾਈ ਹੋਈ ਹੈ, ਬਾਹਲੀ ਮੱਛਰੀ ਹੋਈ ਹੈ ਤੂੰ, ਚਾਵਲੀ ਹੋਈ ਹੈ, ਆਪਦੀ ਸੱਤਾ ਸਫੁਰਤੀ ਦੇ ਕੇ ਹੀ ਚਮਲਾਈ ਹੋਈ ਹੈ ਤੂੰ।
ਜਹ ਦੁਰਗੰਧ ਤਹਾ ਤੂੰ ਬੈਸਹਿ।
ਜਿੱਥੇ ਤੂੰ ਬੈਸਦੀ ਹੈ ਉੱਥੇ ਵਿਸ਼ਿਆਂ ਦੀਆਂ ਦੁਰਗੰਧੀਆਂ ਪੈਦਾ ਹੋ ਜਾਂਦੀਆਂ, ਜੂਏ ਬਾਜ਼, ਚੋਰ, ਜਾਰ, ਠੱਗ, ਬਦਮਾਸ਼ੀਆਂ ਕਰਨ ਵਾਲੇ ਲੋਕ ਇਕੱਠੇ ਹੋ ਜਾਂਦੇ ਜਿੱਥੇ ਤੂੰ ਬੈਠਦੀ ਹੈ। ਇਹ ਬੁਰੇ ਪਾਸੇ ਤੇਰਾ ਖਰਚ ਹੁੰਦਾ ਹੈ, ਤੇਰਾ ਸੁਭਾਅ ਹੀ ਇਹੋ ਜਿਹਾ ਹੈ।
ਮਹਾ ਵਿਖਿਆ ਮਦ ਚਾਖੀ,
ਇਸੇ ਪ੍ਰਕਾਰ
ਮਾਖੀ RAM ਕੀ ਤੂੰ ਮਾਖੀ,
ਇਹ ਮਾਇਆ ਰੂਪੀ ਮੱਖੀਏ, ਰਾਮ ਦੀ ਮੱਖੀ ਮਛਰਾਈ ਚਮਲਾਈ ਹੋਈ ਹੈ ਤੂੰ।
ਜਹ ਦੁਰਗੰਧ ਤਹਾ ਤੂੰ ਬੈਸਹਿ।
ਜਿੱਥੇ ਵਿਸ਼ਿਆਂ ਦੀ ਦੁਰਗੰਧੀ ਹੈ ਉੱਥੇ ਤੂੰ ਨਿਵਾਸ ਕਰਦੀ ਹੈ, ਸਤਸੰਗਤ ਵਿੱਚ ਤੂੰ ਸਕੋਚਦੀ ਹੈ।
ਮਹਾ ਵਿਖਿਆ ਮਦ ਚਾਖੀ,
ਜਿਹੜੇ ਮਹਾ ਵਿਖਿਆ ਮਾਇਆ ਦੇ ਪਿਆਰੇ ਹੈ, ਸ਼ਰਾਬ ਆਦਿਕਾਂ ਨੂੰ ਚੱਖਦੇ ਹੈ, ਭੈੜੇ ਕੰਮ ਕਰਦੇ ਹੈ, ਉਹਨਾਂ 'ਚ ਤੂੰ ਵਾਸਾ ਕਰਦੀ ਹੈ, ਉਹਨਾਂ ਨੂੰ ਦੇਖ ਕੇ ਅੰਤ ਨੂੰ ਖਾਲੀ ਕਰ ਜਾਂਦੀ ਹੈ।
ਮਹਾ ਵਿਖਿਆ ਮਦ ਚਾਖੀ।
ਮਹਾ ਵਿਖਿਆ ਵੀ ਉਹ ਵਿਸ਼ਿਆਂ ਨੂੰ ਭੋਗਦੇ ਜਿਹੜੇ ਮਦ ਸ਼ਰਾਬ ਆਦਿਕਾਂ ਨੂੰ ਚੱਖਦੇ ਹੈ, ਉਹਨਾਂ ਥਾਵਾਂ 'ਚ ਤੂੰ ਜ਼ਿਆਦੇ ਭੈੜਿਆਂ ਆਦਮੀਆਂ 'ਚ ਨਿਵਾਸ ਕਰਦੀ ਹੈ।
ਰਹਾਉ ਕਿਤਹਿ ਅਸਥਾਨ ਤੂੰ ਟਿਕਨ ਨਾ ਪਾਵਹਿ।
ਪਰ ਉਹ ਇੱਕ ਥਾਂ ਸਾਰਿਆਂ ਨੂੰ ਡੇਗੀ ਜਾਂਦੀ ਹੈ ਤੂੰ, ਕਿਸੇ ਸਥਾਨ ਆਪ ਸਥਿਤੀ ਨਹੀਂ ਪਾਉਣੀ ਹੈ।
ਇਹ ਬਿਧ ਦੇਖੀ ਆਖੀ,
ਇਹ ਵਿਧੀ ਨਾਲ ਸੰਤਾਂ ਮਹਾਤਮਾ ਨੇ ਮਨਬੁੱਧ ਰੂਪੀ ਨੇਤਰਾਂ ਨਾਲ, ਸ਼ਾਸਤਰ ਵਿਚਾਰ ਰੂਪੀ ਨੇਤਰਾਂ ਨਾਲ ਅੱਖੀਂ ਵੇਖਿਆ ਹੈ।
ਸੰਤਾਂ ਬਿਨ ਤੈ ਕੋਈ ਨਾ ਛਾਡਿਆ।
ਸੰਤਾਂ ਭਗਤਾਂ ਤੋਂ ਬਿਨਾਂ ਤਾਂ ਕਿਸੇ ਨੂੰ ਛੱਡਿਆ ਨਹੀਂ, ਸਭਨਾਂ ਨੂੰ ਢਾਹ ਲਿਆ ਹੈ।
ਸੰਤ ਪਰੇ ਗੋਬਿੰਦ ਕੀ ਪਾਖੀ,
ਸੰਤ ਵੀ ਤਾਂ ਬਚੇ ਹੈ, ਗੋਬਿੰਦ ਪਰਮੇਸ਼ਰ ਦੇ ਪੱਖ ਵਿੱਚ ਪਏ ਹੈ, ਮਹਾਰਾਜ ਸਾਹਿਬ ਦੀ ਓਟ ਲਈ ਹੈ, ਐਵੇਂ ਨਹੀਂ ਛੱਡਦੀ ਕਿਸੇ ਨੂੰ ਵੀ।
ਜੀਅ ਜੰਤ ਸਗਲੇ ਤੈ ਮੋਹੇ।
ਜਿੰਨੇ ਜੀ ਜੰਤ ਛੋਟੇ ਵੱਡੇ ਹੈ, ਸਾਰੇ ਇਹ ਮਾਇਆ ਤਾਂ ਮੋਹਿਤ ਕਰ ਲਏ ਹਨ।
ਬਿਨ ਸੰਤਾ ਕਿਨੈ ਨਾ ਲਾਖੀ।
ਇਹ ਗੱਲ ਵੀ ਸੰਤਾਂ ਭਗਤਾਂ ਤੋਂ ਬਿਨਾਂ ਕਿਸੇ ਨੇ ਲਖੀ ਨਹੀਂ ਹੈ, ਜਾਣੀ ਨਹੀਂ ਹੈ।
ਨਾਨਕ ਦਾਸ ਹਰ Kirtan ਰਾਤਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਦਾਸਾ ਭਾਵ ਧਾਰ ਕੇ ਹਰਿ ਦੇ Kirtan ਭਗਤ ਜੀ ਇਹਨਾਂ ਦਾ ਚਿੱਤ ਰੰਗਿਆ ਹੋਇਆ ਹੈ।
ਸ਼ਬਦ ਸੁਰਤ ਸੱਚ ਸਾਖੀ।
ਉਹਨਾਂ ਦਾ ਸ਼ਬਦ ਬ੍ਰਹਮ ਦੇ ਵਿੱਚ ਸੁਰਤ ਚਿੱਤ ਲੱਗਾ ਹੋਇਆ ਹੈ ਤੇ ਸੱਚੀ ਉਹਨਾਂ ਦੇ ਜੀਵਨ ਦੀ ਉਗਾਹੀ ਹੈ। ਸ਼ਬਦ ਸੁਰਤ ਸੱਚ ਸਾਖੀ, ਉਹਨਾਂ ਦਾ ਸ਼ਬਦ ਜਿਹੜਾ ਉਪਦੇਸ਼ ਹੈ, ਉਹਨਾਂ ਦੀ ਜਿਹੜੀ ਸ੍ਰੇਸ਼ਟ ਪ੍ਰੀਤੀ ਹੈ, ਇਹ ਸੱਚੀ ਉਗਾਹੀ ਹੈ ਉਹਨਾਂ ਦੇ ਜੀਵਨ ਦੀ। ਸ਼ਬਦ ਬ੍ਰਹਮ ਦੇ ਵਿੱਚ ਸੁਰਤ ਚਿੱਤ ਜੋੜਿਆ ਹੋਇਆ ਹੈ।
ਸੱਚੀ ਉਹ ਸਿੱਖਿਆ ਦਿੰਦੇ ਹਨ।
ਸਾਰਗ ਮਹੱਲਾ ਪੰਜਵਾ। ਮਾਈ ਰੀ ਕਾਟੀ ਜਮ ਕੀ ਫਾਸ।
ਹੇ ਮਾਇਆ ਦੇ ਪਤੀ ਮਾਈ ਈਸ਼ਵਰ, ਹੇ ਪਰਮੇਸ਼ਰ, ਜਿਨ੍ਹਾਂ ਨੇ ਆਪਦੀ ਸ਼ਰਨ ਲਈ ਹੈ, ਹੇ ਮਹਾਤਮਾ ਰੂਪੀ ਬਜ਼ੁਰਗ ਮਾਈਓ, ਰੀਹੇ ਸਖੀਓ, ਜਮਾਂ ਦੀ ਫਾਹੀ ਇਸ ਪ੍ਰਕਾਰ ਕੱਟੀ ਗਈ ਹੈ।
ਹਰ ਹਰ ਜਪਤ ਸਰਬ ਸੁਖ ਪਾਏ।
ਪਰਮੇਸ਼ਰ ਦਾ ਨਾਮ ਜਪਦਿਆਂ ਸਾਰੇ ਹੀ ਸੁੱਖ ਪਾ ਲਏ ਹਨ।
ਬੀਚੇ ਗ੍ਰਸਤ ਉਦਾਸ।
ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ ਉਪਰਾਮ ਰਹੀਦੇ, ਜਿਵੇਂ ਜਲ ਕਮਲ ਰਹੇ ਵਿੱਚ ਪਾਣੀ ਹੈ, ਕਮਲ ਜਿਵੇਂ ਪਾਣੀ ਨਿਰਲੇਪ ਰਹਿੰਦਾ ਹੈ, ਉਹ ਗ੍ਰਸਤ ਵਿੱਚ ਰਹਿੰਦੇ ਹੋਏ ਚਿੱਤ ਨੂੰ ਉਪਰਾਮ ਰੱਖਦੇ ਹਾਂ।
ਰਹਾਉ। ਕਰ ਕਿਰਪਾ ਲੀਨੇ ਕਰ ਆਪਣੇ।
ਕਿਰਪਾ ਦ੍ਰਿਸ਼ਟੀ ਕਰਕੇ ਮਹਾਰਾਜ ਨੇ ਆਪਦੇ ਬਣਾ ਲਿਆ ਹੈ।
ਉਪਜੀ ਦਰਸ ਪਿਆਸ।
ਸੱਚੇ ਪਾਤਸ਼ਾਹ ਦੇ ਦਰਸ਼ਨ ਦੀ ਪਿਆਸ ਇੱਛਾ ਪੈਦਾ ਹੋ ਗਈ ਸਾਡੇ ਹਿਰਦੇ ਦੇ ਅੰਦਰ।
ਸੰਤ ਸੰਗ ਮਿਲ ਹਰ ਗੁਣ ਗਾਏ।
ਮਹਾਂਪੁਰਖਾਂ ਦੀ ਸੰਗਤ 'ਚ ਮਿਲ ਕੇ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਗਾਉਣਾ ਕੀਤਾ ਹੈ।
ਬਿਨਸੀ ਦੁਤੀਆ ਆਸ।
ਹੁਣ ਜਿਹੜੀ ਦ્વੈਤ ਵਾਲੀ ਆਸ ਸੀ ਉਹ ਸਭ ਨਾਸ ਹੋ ਗਈ ਹੈ।
ਮਹਾ ਉਦਿਆਨ ਅਟਵੀ ਤੇ ਕਾਢੇ।
ਮਹਾ ਉਦਿਆਨ ਉਜਾੜ ਜੋ ਸੰਸਾਰ ਹੈ, ਇਹਦੇ 'ਚ ਅਟਵੀ ਤੇ ਕਾਢੇ, ਅਟਵੀ ਨਾਮ ਭਿਆਨਕ ਦਾ ਹੈ, ਇਸ ਉਜਾੜ ਭਿਆਨਕ ਤੋਂ ਮਹਾਰਾਜ ਕੱਢ ਲਿਆ ਹੈ। ਮਹਾ ਉਦਿਆਨ ਅਟਵੀ ਤੇ ਉਦਿਆਨ ਵੀ ਉਜਾੜ ਦਾ ਨਾਂ ਹੈ, ਅਟਵੀ ਵੀ ਉਜਾੜ ਦਾ ਨਾਮ ਹੈ। ਜਿਸ ਉਜਾੜ ਵਿੱਚ ਸ਼ੇਰ, ਬਘੇਰੇ, ਜਾਨਵਰ ਵਿਰੋਧੀ ਹੋਣ, ਉਹ ਅਤਿਅੰਤ ਜਿੱਥੇ ਬਹੁਤ ਝਾੜੀਆਂ ਹੋਣ, ਬਿਰਛ ਹੋਣ, ਜਿਨ੍ਹਾਂ ਬਿਰਛਾਂ 'ਚੋਂ ਫਸਿਆ ਆਦਮੀ ਨਿਕਲ ਨਾ ਸਕੇ, ਐਸੀ ਭਿਆਨਕ ਜਗ੍ਹਾ ਜਿਹੜੀ ਹੈ ਮਹਾ ਸੰਸਾਰ ਉਜਾੜ ਦੀ ਨਿਆਈ ਹੈ। ਇਹਦੇ ਵਿੱਚ ਜੰਮਣ ਮਰਨ ਦਾ ਜਿਹੜੀਆਂ ਵਾਸ਼ਨਾ ਹੈ, ਇਹ ਝਾੜੀਆਂ ਦੀ ਨਿਆਈ ਹਨਗੀਆਂ। ਕਾਲ ਰੂਪੀ ਸ਼ੇਰ ਨਿਵਾਸ ਕਰਦਾ ਹੈ। ਇਸ ਪ੍ਰਕਾਰ ਦੇ ਭੈਦਾਇਕ ਭਿਆਨਕ ਅਟਵੀ ਉਜਾੜ ਤੋਂ ਮਹਾ ਉਜਾੜ ਜਿਵੇਂ ਸੰਸਾਰ ਹੈ, ਇਸੇ ਪ੍ਰਕਾਰ ਪਰਲੋਕ ਦਾ ਰਸਤਾ ਵੀ ਬੜਾ ਭਾਰੀ ਅਟਵੀ ਉਦਿਆਨ ਉਜਾੜ ਰੂਪ ਹੈ, ਦੁਖਦਾਇਕ ਹੈ, ਭਿਆਨਕ ਹੈ। ਇਸ ਤੋਂ ਮਹਾਰਾਜ ਕੱਢ ਲਏ ਹਾਂ।
ਮਾਰਗ ਸੰਤ ਕਹਿਓ।
ਸੰਤਾਂ ਭਗਤਾਂ ਨੇ ਜਬ ਨਾਮ ਤੇਰੇ ਕੀ ਮੁਕਤੇ ਬੀਥੀ ਜਮ ਕਾ ਮਾਰਗ ਦੂਰ ਰਹਿਓ। ਇਸ ਪ੍ਰਕਾਰ ਮਾਰਗ
ਮਾਰਗ ਸੰਤ ਕਹਿਓ।
ਸੰਤਾਂ ਮਹਾਤਮਾ ਨੂੰ ਸ਼ਬਦ ਵਿੱਚ ਸੁਰਤ ਜੋੜ ਕੇ ਪਰਮੇਸ਼ਰ ਦੇ ਪ੍ਰੈਣ ਹੋਣਾ ਜਿਹੜਾ ਇਹ ਰਸਤਾ ਦੱਸਿਆ ਹੈ।
ਦੇਖਤ ਦਰਸ ਪਾਪ ਸਭ ਨਾਸੇ।
ਦਰਸ਼ਨ ਦੇ ਕਰਕੇ ਸਾਰੇ ਪਾਪ ਨਾਸ ਹੋ ਗਏ ਉਹਨਾਂ ਦੇ।
ਹਰ ਨਾਨਕ ਰਤਨ ਲਹਿਓ।
ਸਤਿਗੁਰੂ ਸਾਹਿਬ ਜੀ ਕਹਿੰਦੇ ਹਰੀ ਰੂਪੀ ਰਤਨ ਨੂੰ ਇਸ ਪ੍ਰਕਾਰ ਲਹਿਓ ਪ੍ਰਾਪਤ ਕਰ ਲਿਆ ਹੈ।